ਲੁਧਿਆਣਾਂ ਖਬਰਨਾਮਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਮਨ ਗਰੇਵਾਲ। ਤਾਂ ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼, ਮੁੜ ਸ਼ੁਰੂ ਹੋਈ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਖੰਨਾ ਪਹੁੰਚੀ ਯਾਤਰਾ। ਖੰਨਾ ਦੇ ਵਿੱਚ ਲੋਕਾਂ ਨੇ ਕੀਤਾ ਭਰਵਾਂ ਸਵਾਗਤ। ਰਾਏਕੋਟ ਵਿਖੇ ਅਕਾਲੀ ਦਲ ਦੇ ਵੱਲੋਂ ਵਿਸ਼ੇਸ਼ ਸਮਾਗਮ, ਨਵਨਿਯੁਕਤ ਅਹੁਦੇਦਾਰਾਂ ਦਾ ਕੀਤਾ ਗਿਆ ਸਨਮਾਨ। ਜ਼ਿਲ੍ਹਾ ਪ੍ਰਧਾਨ ਗੁਰਚਰਨ ਸਿੰਘ ਗਰੇਵਾਲ ਰਹੇ ਮੌਜੂਦ। ਗਰੇਵਾਲ ਤੇ ਇੰਚਾਰਜ ਸੰਧੂ ਨੇ ਸੌਂਪੇ ਨਿਯੁਕਤੀ ਪੱਤਰ। ਆਪ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ ਵੀ ਚੋਣ ਪ੍ਰਚਾਰ ਲਗਾਤਾਰ ਜਾਰੀ। ਵੱਖ-ਵੱਖ ਹਲਕਿਆਂ ਦਾ ਕੀਤਾ ਦੌਰਾ, ਆਪ ਸਰਕਾਰ ਦੀ ਕਾਰਗੁਜ਼ਾਰੀ ਦੀ ਕੀਤੀ ਸ਼ਲਾਘਾ, ਲੋਕਾਂ ਨੂੰ ਵੱਧ ਤੋਂ ਵੱਧ ਵੋਟ ਪਾਉਣ ਦੀ ਕੀਤੀ ਅਪੀਲ। ਲੋਕ ਸਭਾ ਚੋਣਾਂ ਦੇ ਲਈ ਹੌਟ ਸੀਟ ਬਣਿਆ ਲੁਧਿਆਣਾ। ਰੋਡ ਸ਼ੋਅ ਕਰਨ ਦੇ ਲਈ ਲੁਧਿਆਣਾ ਪਹੁੰਚੇ ਰਾਜਾ ਵੜਿੰਗ। ਕਾਂਗਰਸ ਉਮੀਦਵਾਰ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਪਤਨੀ ਅੰਮ੍ਰਿਤਾ ਵੜਿੰਗ ਵੀ ਰਹੀ ਮੌਜੂਦ। ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਵਰਕਰਾਂ ਦੇ ਵੱਲੋਂ ਸਵਾਗਤ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਿਆਸਤ ਜਿਹੜੀ ਹੈ ਉਹ ਸਰਗਰਮ ਹੈ। ਦੱਸ ਦਈਏ ਕਿ ਇਸ ਦੇ ਚੱਲਦਿਆਂ ਸੀਐਮ ਭਗਵੰਤ ਮਾਨ ਵੀ ਸਾਹਨੇਵਾਲ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਹੈ। ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਹੈ। ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਨੇ ਗੁਰਪ੍ਰੀਤ ਸਿੰਘ ਜੀਪੀ, ਜਿਨ੍ਹਾਂ ਦੇ ਹੱਕ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ।
ਤੇਰਾਂ ਜ਼ੀਰੋ ਹੋਣ ਲੱਗਿਆ ਪੰਜਾਬ 'ਚ, ਤੇਰਾਂ ਜ਼ੀਰੋ। ਮੈਂ ਗੁਰਦਾਸਪੁਰ ਜਾ ਕੇ ਆਇਆ, ਮੈਂ ਹੁਸ਼ਿਆਰਪੁਰ ਜਾ ਕੇ ਆਇਆ, ਮੈਂ ਪੱਟੀ ਗਿਆ, ਮੈਂ ਬਾਘੇ ਪੁਰਾਣੇ ਗਿਆ, ਮੈਂ ਫਿਰੋਜ਼ਪੁਰ ਗਿਆ, ਮੈਂ ਸੰਗਰੂਰ ਬਰਨਾਲੇ ਗਿਆ। ਮੈਂ ਵੀਰੋ ਜਿੱਥੇ ਵੀ ਜਾਣਾ, ਲੋਕ ਇਹੀ ਕਹਿੰਦੇ ਆ ਕਿ ਇਸ ਵਾਰ ਅਸੀਂ ਹੋਰ ਕਿਸੇ ਪਾਸੇ ਦੇਖਣੇ ਹੀ ਨਹੀਂ, ਕਿਉਂਕਿ ਦੋ ਸਾਲਾਂ ਦੇ, ਸਿਰਫ ਦੋ ਸਾਲਾਂ ਦੇ ਕੰਮ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਤਰਤਾਲੀ ਹਜ਼ਾਰ ਨੌਕਰੀਆਂ ਨੇ, ਜਿਹਦੇ ਵਿੱਚ ਬਿਜਲੀ ਦਾ ਬਿੱਲ ਜਿਹੜਾ ਘਰਾਂ ਦਾ ਬਿੱਲ ਹੈ ਜ਼ੀਰੋ ਆਉਂਦਾ ਹੈ। ਖੇਤਾਂ 'ਚ ਜਦੋਂ ਮਰਜ਼ੀ ਬਿਜਲੀ ਵਰਤਣੀ ਹੈ, ਬਸ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬ ਲਓ, ਮੋਟਰ ਚੱਲ ਪੈਂਦੀ ਹੈ, ਕੋਈ ਕੱਟ ਨਹੀਂ ਲੱਗਦੇ। ਦਿਨੇ ਦਿਨੇ ਬਿਜਲੀ ਦਿੰਨੇ ਆ ਤਾਂ ਕਿ ਕਿਸਾਨ ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਨਾ ਮਿੱਧੇ। ਵੀਰੋ, ਰਾਸ਼ਨ ਕਾਰਡ ਰਾਸ਼ਨ ਕਾਰਡ ਜਿਹੜੇ ਨੇ ਉਹ ਬਣਾਏ ਨੇ, ਜਿਹੜੇ ਇਹਨਾਂ ਨੇ ਕੱਟਤੇ ਸੀ। ਕਣਕ ਜਿਹੜੀ, ਤੁਸੀਂ ਹੈਰਾਨ ਹੋ ਜਾਓਗੇ, ਜਿਹੜੀ ਕਣਕ ਇਸ ਵਾਰ ਗਰੀਬਾਂ ਨੂੰ ਮਿਲੂਗੀ, ਜਿਹੜੀ ਕਣਕ ਇਸ ਵਕਤ ਮੰਡੀ 'ਚ ਅੱਜ ਆਈ ਹੈ, ਉਹੀ ਪੰਜ ਸੱਤ ਦਿਨਾਂ ਬਾਅਦ ਗਰੀਬਾਂ ਦੇ ਗਰੀਬਾਂ ਦੇ ਘਰਾਂ 'ਚ ਹੋਊਗੀ। ਜਿਹੜੀ ਰੋਟੀ ਮੇਰੇ ਮੰਤਰੀਆਂ ਦੇ ਘਰੇ ਜਾਂ ਮੇਰੇ ਘਰੇ ਪੱਕਦੀ ਹੈ, ਜਿਹੜੀ ਕਣਕ ਦੀ, ਉਸੇ ਕਣਕ ਦੀ ਰੋਟੀ ਗਰੀਬਾਂ ਦੇ ਘਰੇ ਪੱਕੂਗੀ। ਅੱਜ ਸ਼ਾਮ ਨੂੰ ਰੋਟੀ ਪੱਕੂ ਜਾਂ ਨਾ ਪੱਕੂ, ਜਿਹੜਾ ਇਹ ਫਿਕਰ ਹੈ, ਇਹ ਸਭ ਤੋਂ ਵੱਡਾ ਫਿਕਰ ਹੁੰਦਾ ਹੈ, ਉਹਨੂੰ ਕੁਛ ਨਹੀਂ ਪਤਾ। ਸੋ ਅਸੀਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਤੇਰਾਂ ਜ਼ੀਰੋ ਕਰੋ, ਸ਼ਕਤੀ ਬਣੂਗੀ, ਰਾਜਨੀਤਿਕ ਸ਼ਕਤੀ ਐਸੀ ਬਣੂਗੀ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਇੱਕ ਰੁਪਈਆ ਤੁਹਾਡੇ ਵਿਕਾਸ ਤੇ ਲੱਗੂਗਾ। ਜਿਨ੍ਹਾਂ ਨੇ ਪਹਿਲਾਂ ਰੁਪਈਏ ਖਾਦੇ ਨੇ, ਵਿਆਜ ਸਮੇਤ ਉਹਨਾਂ ਤੋਂ ਕਢਾਵਾਂਗੇ।
ਤੇ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਪੰਜਾਬ ਬਚਾਓ ਯਾਤਰਾ ਮੁੜ ਤੋਂ ਸ਼ੁਰੂ ਕੀਤੀ ਗਈ ਹੈ। ਦੱਸਦੇ ਕਿ ਪ੍ਰਧਾਨ ਸੁਖਬੀਰ ਸਿੰਘ ਬਾਦਲ ਖੰਨਾ ਪਹੁੰਚੇ ਨੇ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਪੰਜਾਬ ਬਚਾਓ ਯਾਤਰਾ ਕੱਢੀ ਗਈ ਹੈ। ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਦੱਸਦੇ ਕਿ ਯਾਤਰਾ ਜਿਹੜੀ ਹੈ ਸ਼ਹੀਦਾਂ ਦੇ ਪਿੰਡ ਈਸੜੂ ਤੋਂ ਸ਼ੁਰੂ ਕੀਤੀ ਗਈ ਹੈ। ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮਹਾਨ ਸ਼ਹੀਦ ਭਾਈ ਭੁਪਿੰਦਰ ਸਿੰਘ ਤੇ ਗੋਆ ਦੇ ਮਹਾਨ ਸ਼ਹੀਦ ਕਰਨੈਲ ਸਿੰਘ ਈਸੜੂ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਤੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਵਿਖੇ ਨਤਮਸਤਕ ਹੋ ਕੇ ਪੰਜਾਬ ਬਚਾਓ ਯਾਤਰਾ ਦਾ ਆਗਾਜ਼ ਕੀਤਾ ਗਿਆ।
ਕਾਂਗਰਸ ਨੇ ਆਪਣੇ ਆ ਸੱਤ ਸਾਲ ਖਰਾਬ ਕਰ ਦਿੱਤੇ। ਤੁਸੀਂ ਜਾਣਦੇ ਹੋ ਕਿ ਦਸ ਸਾਲ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਕਿਵੇਂ ਪੰਜਾਬ ਵਿੱਚ ਤਰੱਕੀ ਲਿਆਂਦੀ, ਅਮਨ ਸ਼ਾਂਤੀ ਲਿਆਂਦੀ, ਭਾਈਚਾਰਕ ਸਾਂਝ ਰੱਖੀ, ਕਿਵੇਂ ਨਵੀਆਂ ਚੀਜ਼ਾਂ ਬਣੀਆਂ, ਪਰ ਪਿਛਲੇ ਸੱਤ ਸਾਲ ਇਹਨਾਂ ਨੇ ਕੰਮ ਖਰਾਬ ਕਰ ਦਿੱਤਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਤੁਹਾਡੀ ਆਪਣੀ ਖੇਤਰੀ ਪਾਰਟੀ, ਤੁਹਾਡੀ ਪੰਜਾਬ ਦੀ ਕੌਮ ਦੀ ਪੰਥ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰ ਦਿਓ, ਤਾਂ ਹੀ ਬਚਾਂਗੇ ਆਪਾਂ।
ਤੇ ਉਧਰ ਪ੍ਰਧਾਨ ਸੁਖਬੀਰ ਸਿੰਘ ਬਾਦਲ ਲੁਧਿਆਣਾ ਵੀ ਪਹੁੰਚੇ। ਦੱਸਦੇ ਕਿ ਉਹਨਾਂ ਦੇ ਵੱਲੋਂ ਵਰਕਰਾਂ ਤੇ ਲੋਕਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕੀਤਾ ਗਿਆ ਤੇ ਇਸ ਮੌਕੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਾਂਗਰਸ ਤੇ ਵੀ ਤਿੱਖਾ ਪ੍ਰਤੀਕਰਮ ਦਿੱਤਾ ਗਿਆ।
ਕਾਲੀਆਂ ਝੰਡੀਆਂ ਦਿਖਾਈਆਂ, ਕਿਸ ਤਰ੍ਹਾਂ ਦੇਖਦੇ ਹੋ?
ਕਿਹਨੂੰ ਦਿਖਾਈਆਂ?
ਰਾਜਾ ਵੜਿੰਗ ਨੂੰ ਅੱਜ ਆਏ ਸੀ ਰੋਡ ਸ਼ੋਅ ਤੇ।
ਯਾਰ, ਕਾਂਗਰਸ ਦਾ ਮੈਨੂੰ ਲੱਗਦਾ ਸਾਰਾ ਕੁਝ ਸਿਸਟਮ ਹੀ ਹਿੱਲ ਗਿਆ ਹੈ। ਅੱਧੀ ਕਾਂਗਰਸ ਤਾਂ ਕਾਂਗਰਸ ਛੱਡ ਕੇ ਚਲੀ ਗਈ, ਕੋਈ ਕਿਸੇ ਪਾਰਟੀ 'ਚ, ਕੋਈ ਕਿਸੇ ਪਾਰਟੀ 'ਚ, ਕੋਈ ਕਿਸੇ ਪਾਰਟੀ 'ਚ। ਜਿਹੜੇ ਬਚੇ ਹੈ, ਉਹਨੂੰ ਇਹ ਨਹੀਂ ਪਤਾ ਲੱਗ ਕਿ ਭੇਜਣੇ ਕਿੱਥੇ ਹੈ। ਹੁਣ ਰਾਜਾ ਵੜਿੰਗ ਦਾ ਇੱਥੇ ਕੀ, ਉਹਨੂੰ ਪ- ਗਲੀ ਦਾ ਵੀ ਨਹੀਂ ਪਤਾ ਇੱਥੇ।
ਪਹਿਲਾਂ ਡੈਸਕ ਲਿਸਟ ਦੀ ਮੀਟਿੰਗ ਕੀਤੀ ਹੈ ਜੀ ਅੱਜ। ਪਹਿਲਾਂ ਰੋਡ ਸ਼ੋਅ ਕਰਕੇ ਆਏ ਨੇ ਸਾਡੇ ਖੰਨੇ, ਪਾਇਲ ਵਗੈਰਾ ਸਾਰੇ। ਹੁਣ ਉਹਨਾਂ ਦੇ ਪੰਜ ਛੇ ਪ੍ਰੋਗਰਾਮ ਨੇ ਜੀ। ਮੇਰੇ ਸਾਊਥ ਹਲਕੇ ਦੇ ਵਿੱਚ ਡਾਬਾ ਰੋਡ ਤੇ ਕਾਉਂਸਲਰ ਜੁਆਇਨ ਕਰ ਰਹੇ ਰੂਬੀ ਜੀ। ਇਸ ਤੋਂ ਬਾਅਦ ਇੱਕ ਹੋਰ ਕਾਉਂਸਲਰ, ਇਹਦੇ ਵੱਡੇ ਲੀਡਰ ਸਾਡੇ ਲੋਕ ਇਨਸਾਫ ਪਾਰਟੀ ਦੇ ਇਕਬਾਲ ਸਿੰਘ ਜੁਆਇਨ ਕਰ ਰਹੇ ਆ। ਉਸ ਤੋਂ ਬਾਅਦ ਲੋਕ ਇਨਸਾਫ ਪਾਰਟੀ ਵੱਲੋਂ ਲੜੇ ਹੰਸਰਾਜ ਜੀ ਸੀ, ਉਹਨਾਂ ਦੇ ਬੇਟੇ ਜੁਆਇਨ ਕਰ ਰਹੇ ਆ। ਕਾਫੀ ਫੰਕਸ਼ਨ ਨੇ, ਦੋ ਚਾਰ ਘਰਾਂ ਦੇ ਵਿੱਚ ਸਾਡੇ।
ਜਿਹੜੇ ਸਾਡੇ ਵਰਕਰ ਨੇ ਉਹਨਾਂ ਦੇ ਘਰੇ ਵੀ ਮੀਟਿੰਗਾਂ ਕਰਨੀਆਂ ਨੇ।
ਤਾਂ ਰੁਖ ਕਰ ਲੈਂਦੇ ਹਾਂ ਅਗਲੀ ਖਬਰ ਦਾ। ਰਾਏਕੋਟ ਵਿਖੇ ਸ਼੍ਰੋਮਣੀ ਅਕਾਲੀ ਦਲ ਹਲਕਾ ਰਾਏਕੋਟ ਦੇ ਇੰਚਾਰਜ ਬਲਵਿੰਦਰ ਸਿੰਘ ਸੰਧੂ ਦੀ ਅਗਵਾਈ ਹੇਠ ਅਕਾਲੀ ਦਲ ਦੇ ਨਵ ਨਿਯੁਕਤ ਅਹੁਦੇਦਾਰਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਇਸ ਮੌਕੇ ਭਾਈ ਗੁਰਚਰਨ ਸਿੰਘ ਗਰੇਵਾਲ, ਜ਼ਿਲ੍ਹਾ ਪ੍ਰਧਾਨ ਲੁਧਿਆਣਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਭਾਈ ਗੁਰਚਰਨ ਸਿੰਘ ਗਰੇਵਾਲ ਤੇ ਬਲਵਿੰਦਰ ਸਿੰਘ ਸੰਧੂ ਹਲਕਾ ਇੰਚਾਰਜ ਨੇ ਨਵ ਨਿਯੁਕਤ ਅਹੁਦੇਦਾਰਾਂ ਨੂੰ ਨਿਯੁਕਤੀ ਪੱਤਰ ਵੀ ਸੌਂਪੇ, ਉੱਥੇ ਹੀ ਉਹਨਾਂ ਨੂੰ ਸਰੋਪਾਓ ਦੇ ਕੇ ਸਨਮਾਨਿਤ ਵੀ ਕੀਤਾ।
ਜਥੇਦਾਰ ਜਗਦੇਵ ਸਿੰਘ ਜੀ ਤਲਵੰਡੀ ਲੋਹ ਪੁਰਸ਼, ਜਿਨ੍ਹਾਂ ਦਾ ਪੰਥ ਦੇ ਅੰਦਰ ਵੱਡਾ ਸਤਿਕਾਰ ਆ, ਉਹਨਾਂ ਦਾ ਹਲਕਾ ਰਾਏਕੋਟ ਜਿਹੜਾ ਕਿ ਅੱਜ ਸਰਗਰਮੀਆਂ ਦਾ ਵੱਡਾ ਕੇਂਦਰ ਬਣਿਆ ਹੋਇਆ, ਕਿਉਂਕਿ ਪੰਜਾਬ ਦੇ ਅੰਦਰ ਲੋਕ ਸਭਾ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਮੈਂ ਦੇਖ ਰਿਹਾ ਕਿ ਜਿਹੜਾ ਹਲਕਾ ਫਤਿਹਗੜ੍ਹ ਸਾਹਿਬ ਐਮਪੀ ਹਲਕਾ, ਜਿੱਥੇ ਬਿਕਰਮਜੀਤ ਸਿੰਘ ਖਾਲਸਾ ਜਿਹੜੇ ਕਿ ਉੱਥੋਂ ਦੇ ਅਕਾਲੀ ਦਲ ਦੇ ਉਮੀਦਵਾਰ ਆ, ਉਹ ਬਾਕੀ ਸਾਰੇ ਜਿੰਨੇ ਵੀ ਕੀ ਨਾ ਪਾਰਟੀਆਂ ਨੇ ਉਹਨਾਂ ਸਾਰਿਆਂ ਤੋਂ ਅੱਗੇ ਵਧਦੇ ਦਿਖਾਈ ਦੇ ਰਹੇ ਨੇ। ਉਹਦਾ ਕਾਰਨ ਹੈ ਕਿ ਸਾਰੇ ਹਲਕਿਆਂ ਦੀ ਲੀਡਰਸ਼ਿਪ ਇਕਸੁੱਟ ਇਕਜੁੱਟ ਹੋ ਕੇ ਇਸ ਮੁਹਿੰਮ ਵਿੱਚ ਜੁਟੀ ਹੋਈ ਹੈ। ਖਾਸ ਤੌਰ ਤੇ ਉਹਨਾਂ ਦੇ ਵਿੱਚੋਂ ਜੇ ਮੈਂ ਕਹਿ ਲਵਾਂ ਕਿ ਹਲਕਾ ਰਾਏਕੋਟ ਜਿਹੜਾ ਉਹ ਸਰਦਾਰ ਬਲਵਿੰਦਰ ਸਿੰਘ ਜੀ ਸੰਧੂ ਤੇ ਸਰਦਾਰ ਜਗਜੀਤ ਸਿੰਘ ਜੀ ਤਲਵੰਡੀ ਸਾਹਿਬ, ਇਹਨਾਂ ਦੀ ਰਹਿਨੁਮਾਈ ਹੇਠ ਪੂਰਾ ਇਕਸੁਰ ਹੋ ਕੇ ਸਾਰੀ ਲੜਾਈ ਲੜ ਰਹੇ ਨੇ। ਸੋ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਪਿਛਲੇ ਦਿਨ ਦਾ ਜੋ ਦੌਰਾ ਸੀ, ਉਸ ਦੇ ਵਿੱਚ ਦੇਖੇ ਉਤਸ਼ਾਹ ਨੂੰ ਲੈ ਕੇ ਪਾਰਟੀ ਵਰਕਰਾਂ ਨੂੰ ਮਾਣ ਤੇ ਸਨਮਾਨ ਦਿੱਤਾ ਗਿਆ। ਸੋ ਅਹੁਦੇਦਾਰੀਆਂ ਦਿੱਤੀਆਂ ਗਈਆਂ, ਜਿਹਦੇ ਵਿੱਚ ਅਸੀਂ ਵਿਸ਼ੇਸ਼ ਕਰਕੇ ਕਹੀਏ ਯੂਥ ਵਿੰਗ ਦੇ ਸਾਡੇ ਬਹੁਤ ਸਤਿਕਾਰਯੋਗ ਪ੍ਰਭਜੋਤ ਸਿੰਘ ਧਾਲੀਵਾਲ ਨੂੰ ਮੁੱਖ ਬੁਲਾਰਾ ਜਿਹੜਾ ਯੂਥ ਵਿੰਗ ਵੀ ਲਾਇਆ ਗਿਆ। ਉਹਦੇ ਨਾਲ ਦੀ ਨਾਲ ਹੋਰ ਜਿਹੜੇ ਅਹੁਦੇਦਾਰ ਸਾਹਿਬਾਨ ਨੇ ਉਹਨਾਂ ਨੂੰ ਮੈਂਬਰ ਪੀਏਸੀ ਤੇ ਹੋਰ ਸਲਾਹਕਾਰ ਤੇ ਹੋਰ ਤਰ੍ਹਾਂ ਦੇ ਜਿਹੜੇ ਅਹੁਦੇ ਨੇ ਪਾਰਟੀ ਦੇ ਅੰਦਰ ਸਨਮਾਨਿਤ ਅਹੁਦੇ ਆ, ਉਹ ਉਹ ਦਿੱਤੇ ਗਏ ਸਨ। ਤੇ ਅੱਜ ਉਹਨਾਂ ਦੀਆਂ ਚਿੱਠੀਆਂ ਜਿਹੜੀਆਂ ਸਾਰੇ ਹੀ ਸਤਿਕਾਰਤ ਲੀਡਰ ਸਾਹਿਬਾਨ ਨੂੰ ਸੌਂਪੀਆਂ ਗਈਆਂ।
ਤੇ ਉਧਰ ਆਪ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ ਵੀ ਚੋਣ ਪ੍ਰਚਾਰ ਜਿਹੜਾ ਹੈ ਉਹ ਲਗਾਤਾਰ ਜਾਰੀ ਹੈ। ਦੱਸਦੇ ਕਿ ਉਹ ਹਲਕਾ ਦੱਖਣੀ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਲੋਕਾਂ ਦੇ ਨਾਲ ਰਾਬਤਾ ਕੀਤਾ ਗਿਆ ਤੇ ਵਿਧਾਇਕ ਸ਼ੀਨਾ ਵੀ ਇਸ ਮੌਕੇ ਮੌਜੂਦ ਰਹੇ ਤੇ ਉਹਨਾਂ ਦੇ ਵੱਲੋਂ ਆਪ ਸਰਕਾਰ ਦੀ ਕਾਰਗੁਜ਼ਾਰੀ ਦੀ ਸ਼ਲਾਘਾ ਕੀਤੀ ਗਈ। ਦੱਸਦੇ ਕਿ ਅਸ਼ੋਕ ਨੇ ਹਲਕਾ ਆਤਮਨਗਰ ਦਾ ਵੀ ਦੌਰਾ ਕੀਤਾ ਤੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਜਿਹੜੇ ਨੇ ਉਹ ਉਹਨਾਂ ਦੇ ਨਾਲ ਮੌਜੂਦ ਰਹੇ। ਦੱਸਦੇ ਕਿ ਅਸ਼ੋਕ ਪ੍ਰਾਸ਼ਰ ਪੱਪੀ ਜਿਹੜੇ ਨੇ ਉਹ ਹਲਕਾ ਗਿੱਲ ਵੀ ਪਹੁੰਚੇ ਤੇ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਜਿਹੜਾ ਹੈ ਉਹ ਪੂਰੇ ਜ਼ੋਰਾਂ ਸ਼ੋਰਾਂ ਤੇ ਕੀਤਾ ਗਿਆ ਤੇ ਇਸ ਮੌਕੇ ਉਮੀਦਵਾਰ ਅਸ਼ੋਕ ਪ੍ਰਾਸ਼ਰ ਪੱਪੀ ਦੇ ਨਾਲ ਵਿਧਾਇਕ ਜੀਵਨ ਸਿੰਘ ਸੰਗੋਵਾਲ ਵੀ ਮੌਜੂਦ ਰਹੇ, ਜਿਨ੍ਹਾਂ ਦੇ ਵੱਲੋਂ ਸਹਿਯੋਗ ਉਹਨਾਂ ਨੂੰ ਦਿੱਤਾ ਗਿਆ। ਹਲਕਾ ਗਿੱਲ ਦੇ ਲੋਕਾਂ ਦੇ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ।
ਦੇਖੋ, ਇਹ ਮੇਰਾ ਹਲਕਾ ਦੱਖਣੀ ਆ ਔਰ ਇੱਥੋਂ ਦੇ ਲੋਕ ਇੰਨਾ ਪਿਆਰ ਸਤਿਕਾਰ ਦਿੰਦੇ ਨੇ। ਇਹਨਾਂ ਦਾ ਦੋ ਸਾਲਾਂ ਦਾ ਪਿਆਰ ਦੇ ਸਦਕਾ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਂ ਕਿੰਨੇ ਕੰਮ ਕਰ ਚੁੱਕੀ ਹਾਂ, ਔਰ ਜਿਹੜੇ ਦੋ ਸਾਲਾਂ ਦਾ ਮੇਰਾ ਰਿਪੋਰਟ ਕਾਰਡ ਆ, ਉਹ ਅੱਜ ਸਾਡੇ ਜਿਹੜੇ ਐਮਪੀ ਕੈਂਡੀਡੇਟ ਨੇ ਅਸ਼ੋਕ ਪ੍ਰੈਸ਼ਰ ਪੱਪੀ ਜੀ, ਉਹਨਾਂ ਨੂੰ ਵੱਡੀ ਲੀਡ ਨਾਲ ਜਿਤਾ ਕੇ ਭੇਜਣਗੇ।
ਤੇ ਮਾਨ ਸਾਹਿਬ ਵੱਲੋਂ ਤੇਰਾਂ ਜ਼ੀਰੋ ਦਾ ਜਿਹੜਾ ਦਾਅਵਾ ਕੀਤਾ ਗਿਆ, ਕਿਸ ਤਰ੍ਹਾਂ ਦੇ ਹੋ ਤੁਸੀਂ?
ਦੇਖੋ, ਉਮੀਦ ਕਿਉਂ ਆ, ਅਸੀਂ ਹੰਡਰਡ ਪਰਸੈਂਟ ਕਹਿੰਦੇ ਆ ਕਿ ਅੱਜ ਤੱਕ ਜਿੰਨੇ ਵੀ ਸੰਸਦ ਜਿਤਾ ਕੇ ਭੇਜੇ ਆ, ਉਹ ਸਾਰੇ ਸੁੱਚੇ ਮੂੰਹ ਵਾਪਸ ਆਏ ਆ, ਕਿਸੇ ਨੇ ਪੰਜਾਬ ਦੀ ਆਵਾਜ਼ ਨਹੀਂ ਚੁੱਕੀ। ਚੌਦਾਂ ਦੇ ਵਿੱਚ ਮਾਨ ਸਾਹਿਬ ਸੰਸਦ ਬਣੇ ਔਰ ਸਭ ਤੋਂ ਵੱਧ ਪੰਜਾਬ ਦੀ ਆਵਾਜ਼ ਚੁੱਕਦੇ ਰਹੇ ਆ, ਔਰ ਹੁਣ ਅਸੀਂ ਤੇਰਾਂ ਭੇਜਾਂਗੇ ਤਾਂ ਕਿ ਜਿਹੜਾ ਸਾਡਾ ਪੈਸਾ ਰੁਕਿਆ ਹੈ, ਕਿਉਂਕਿ ਸੈਂਟਰ ਹਮੇਸ਼ਾ ਪੰਜਾਬ ਦੇ ਨਾਲ ਧੱਕਾ ਕਰਦਾ ਆ ਰਿਹਾ, ਔਰ ਉਸ ਧੱਕੇਸ਼ਾਹੀ ਨੂੰ ਦੂਰ ਕਰਨ ਲਈ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੀ ਹਾਂ, ਆਪਾਂ ਤੇਰਾਂ ਦੇ ਤੇਰਾਂ ਕੈਂਡੀਡੇਟ ਜਿਤਾ ਕੇ ਸੰਸਦ ਦੇ ਵਿੱਚ ਵੀ ਭਗਵੰਤ ਮਾਨ ਜੀ ਦੇ, ਸੀਐਮ ਸਾਹਿਬ ਦੇ ਹੱਥ ਮਜ਼ਬੂਤ ਕਰੀਏ।
ਅੱਜ ਜੋ ਸਾਡੇ ਲੁਧਿਆਣੇ ਦੇ ਲੋਕ ਸਭਾ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਜੀ ਜੋ ਸਾਡੇ ਦਰਮਿਆਨ ਪਹੁੰਚੇ ਨੇ, ਉਹਨਾਂ ਦੇ ਨਾਲ ਆਏ ਸਾਡੀ ਵੱਡੀ ਭੈਣ ਇੰਦਰਪਾਲ ਕੌਰ ਛੀਨਾ ਜੀ ਦੀ ਅਗਵਾਈ ਹੇਠ ਅੱਜ ਮੀਟਿੰਗ ਹੋਈ ਅਤੇ ਲੋਕਾਂ ਦਾ ਮਾਣ, ਪਿਆਰ, ਸਤਿਕਾਰ ਬਹੁਤ ਮਿਲਿਆ। ਇਸ ਚੀਜ਼ ਤੋਂ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਆ ਅਤੇ ਮੈਂ ਇੱਕ ਵਾਰ ਇਸ ਵਾਰ ਪੰਜਾਬ ਦੀ ਜਨਤਾ ਨੂੰ ਅਪੀਲ ਕਰਦਾ ਕਿ ਜਿਵੇਂ ਤੁਸੀਂ ਵਿਸ਼ਵਾਸ ਦੋ ਸਾਲ ਪਹਿਲਾਂ ਕੀਤਾ ਸੀ ਆਮ ਪਾਰਟੀ 'ਤੇ, ਤੁਹਾਡੇ ਇੱਕ ਇੱਕ ਕਰਕੇ ਵਾਅਦੇ ਪੂਰੇ ਪੂਰੇ ਹੋ ਰਹੇ ਨੇ ਅਤੇ ਉਸੇ ਤਰ੍ਹਾਂ ਉਮੀਦ ਰੱਖਦੇ ਹਾਂ ਅਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸ਼ੋਕ ਪਰਾਸ਼ਰ ਪੱਪੀ ਜੀ ਜਦੋਂ ਲੋਕ ਸਭਾ ਦੇ ਵਿੱਚ ਗੂੰਜੂਗੇ ਅਤੇ ਤੇਰਾਂ ਐਮ ਪੀ ਬਣੂਗੇ, ਸਾਡੇ ਪੰਜਾਬ ਦਾ ਅੱਠ ਹਜ਼ਾਰ ਕਰੋੜ ਰੁਪਇਆ ਆਊਗਾ ਅਤੇ ਸਾਡੇ ਪੰਜਾਬ ਦੀ ਨਿਕਾਸੀ ਹੋਏਗੀ, ਸਾਡੇ ਪੰਜਾਬ ਦਾ ਵਿਕਾਸ ਹੋਏਗਾ ਅਤੇ ਸਾਡੇ ਪੰਜਾਬ ਨਿਵਾਸੀ ਖੁਸ਼ ਹੋਣਗੇ।
ਅੱਜ ਬਹੁਤ ਹੀ ਸਤਿਕਾਰਯੋਗ ਹਲਕਾ ਆਤਮਨਗਰ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਦੀ ਦਿਸ਼ਾ ਨਿਰਦੇਸ਼ ਵਿੱਚ ਵਾਰਡ ਨੰਬਰ ਸੰਤਾਲੀ ਵਿੱਚ ਸ੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਲੁਧਿਆਣੇ ਤੋਂ ਜਿਹੜੇ ਲੋਕ ਸਭਾ ਦੇ ਕੈਂਡੀਡੇਟ ਆ, ਉਹਨਾਂ ਦੀ ਮੀਟਿੰਗ ਕਰਾਈ ਗਈ ਆ ਤੇ ਬਹੁਤ ਵੱਡਾ ਹੁੰਗਾਰਾ ਡਾਕਟਰ ਅੰਬੇਡਕਰ ਨਗਰ ਚੋਂ ਪਿਆਰ ਮਿਲਿਆ ਤੇ ਪੱਪੀ ਪਰਾਸ਼ਰ ਨੂੰ ਇਸ ਵਾਰਡ ਚੋਂ ਵੱਡੀ ਵੋਟਾਂ ਨਾਲ ਜਿਤਾ ਕੇ ਭੇਜਾਂਗੇ। ਇਸ ਵਾਰਡ ਤੋਂ ਨਹੀਂ, ਲੁਧਿਆਣੇ ਸ਼ਹਿਰ 'ਚ ਜਿਤਾ ਕੇ ਭੇਜਾਂਗੇ।
ਕਿਹੜੇ ਮੁੱਦੇ?
ਅੱਜ ਛੋਟੇ ਭਾਈ ਕੁਲਵੰਤ ਸਿੱਧੂ ਦੇ ਅੰਬੇਦਕਰ ਕਲੋਨੀ ਦੇ ਵਿੱਚ ਅੱਜ ਇਹਨਾਂ ਨੇ ਇੱਥੇ ਮੇਰਾ ਮੀਟਿੰਗ ਰੱਖੀ ਸੀ, ਜਿਹੜੀ ਜਲਸੇ ਦੇ ਰੂਪ ਦੇ ਵਿੱਚ ਜਨਤਾ ਇੰਨੀ ਆਈ ਆ, ਸਾਰਿਆਂ ਨੇ ਆਸ਼ੀਰਵਾਦ ਦਿੱਤਾ ਵਾ। ਕਲਿਆਣ ਜੀ ਨੇ ਵੀ ਭਗਵਾਨ ਵਾਲਮੀਕੀ ਮਹਾਰਾਜ ਦਾ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਉੱਨੀ ਤਰੀਕ ਦਾ ਪ੍ਰੋਗਰਾਮ ਰੱਖਿਆ, ਉਹਦਾ ਵੀ ਕਾਰਡ ਜਾਰੀ ਕੀਤਾ ਵਾ। ਸਾਰੀ ਸੰਗਤ ਨੂੰ ਬੇਨਤੀ ਆ ਕਿ ਸਾਰੇ ਉੱਨੀ ਤਰੀਕ ਨੂੰ ਹੁੰਮ ਹੁਮਾ ਕੇ ਆ ਕੇ ਉੱਥੋਂ ਆਸ਼ੀਰਵਾਦ ਲਓ। ਔਰ ਮੈਂ ਕੁਲਵੰਤ ਸਿੰਘ ਸਿੱਧੂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਆਸ ਰੱਖਦਾ ਕਿ ਸਭ ਨਾਲੋਂ ਵੱਧ ਜਿਹੜਾ ਆਤਮ ਨਗਰ ਦੇ ਇਸ ਇਲਾਕੇ ਦੇ ਵਿੱਚੋਂ, ਇਹ ਵਾਰਡ ਚੋਂ ਮੈਨੂੰ ਵੋਟ ਪਊਗੀ। ਸਾਰਿਆਂ ਦਾ ਸੇਵਾਦਾਰ ਬਣ ਕੇ ਕੰਮ ਕਰੂੰਗਾ।
ਕਿ ਅਸ਼ੋਕ ਪਰਾਸ਼ਰ ਪੱਪੀ ਜੀ ਇੱਕ ਸੱਚੇ ਸੁੱਚੇ ਇਨਸਾਨ ਨੇ ਤੇ ਜੋ ਕਹਿੰਦੇ ਨੇ ਉਹ ਪੂਰਾ ਕਰਦੇ ਨੇ। ਅੱਜ ਉੱਥੇ ਇਹਨਾਂ ਨੇ ਲੋਕਾਂ ਨਾਲ ਵਾਅਦਾ ਕਰਿਆ ਵੀ ਇੱਕ ਤਾਂ ਮੈਂ ਅੰਬੇਦਕਰ ਨਗਰ ਨੂੰ ਪੱਕਾ ਕਰਾਉਣ ਦੇ ਵਿੱਚ ਐਮ ਐਲ ਏ ਵਿਧਾਇਕ ਦੀ ਮਦਦ ਕਰੂੰਗਾ। ਇਸ ਤੋਂ ਬਾਅਦ ਲੁਧਿਆਣੇ ਸ਼ਹਿਰ ਵਿੱਚ ਇੱਕ ਪੀਜੀਆਈ ਦੀ ਤਰਜ਼ ਤੇ ਜਿਹੜਾ ਮੈਂ ਹਸਪੀਟਲ ਖੋਲ੍ਹੂੰਗਾ ਤਾਂ ਕਿ ਲੋਕਾਂ ਦਾ ਇਲਾਜ ਹੋ।
ਪਾਰਟੀ ਨੂੰ ਲੱਗਿਆ ਕਿ ਅਸ਼ੋਕ ਪਰਾਸ਼ਰ ਪੱਪੀ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ ਆਪਣੇ ਹਲਕੇ ਦੇ ਵਿੱਚ, ਉਹ ਇੱਕ ਵਧੀਆ ਉਮੀਦਵਾਰ ਹੋ ਸਕਦੇ ਨੇ ਤੇ ਉਹਨਾਂ ਨੂੰ ਇਸ ਵਾਰ ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਉਮੀਦਵਾਰ ਐਲਾਨਿਆ ਵਾ। ਮੈਂ ਪਹਿਲੇ ਦਿਨ ਤੋਂ ਆਪਣੇ ਸੱਚੇ ਮਨੋਂ, ਕੋਈ ਮਨ ਦੇ ਵਿੱਚ ਕਦੇ ਨਹੀਂ ਆਇਆ ਕਿ ਵੀ ਮੈਨੂੰ ਨਹੀਂ ਦਿੱਤੀ ਜਾਂ ਕਿਸੇ ਹੋਰ ਨੂੰ ਨਹੀਂ ਦਿੱਤੀ। ਮੈਂ ਪਹਿਲੇ ਦਿਨ ਤੋਂ ਪੱਪੀ ਜੀ ਦੇ ਨਾਲ ਆਪਦੇ ਭਰਾ, ਵੱਡੇ ਭਰਾ ਦੇ ਤੌਰ ਤੇ ਲੱਗਿਆ ਹੋਇਆ ਵਾਂ ਤੇ ਅੱਗੇ ਵੀ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਸਾਰੇ ਹੀ ਇਲਾਕੇ ਦੇ ਵਿੱਚ। ਤੁਸੀਂ ਅੱਜ ਆਪਾਂ ਇੱਥੇ ਗੁਰਮ ਪਿੰਡ ਦੇ ਵਿੱਚ ਖੜ੍ਹੇ ਹਾਂ, ਇੱਥੇ ਲੋਕਾਂ ਦੇ ਇੱਥੇ ਦੇਖ ਕੇ ਮੈਨੂੰ ਬੜਾ ਮਤਲਬ ਮਨ ਨੂੰ ਬੜੀ ਸ਼ਾਂਤੀ ਮਿਲ ਰਹੀ ਆ, ਬੜਾ ਵਧੀਆ ਲੋਕਾਂ ਦੇ ਵਿੱਚ ਉਤਸ਼ਾਹ ਵਾ। ਲੋਕਾਂ ਨੂੰ ਸਾਰੀਆਂ ਜਿਹੜੀ ਗਰੰਟੀਆਂ ਸੀ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਗਰੰਟੀਆਂ ਜਿਹੜੀਆਂ ਜ਼ਿਆਦਾਤਰ ਵਾਅਦੇ ਸੀ ਉਹ ਪੂਰੇ ਹੋ ਚੁੱਕੇ ਨੇ, ਲੋਕੀ ਬੜੇ ਖੁਸ਼ ਨੇ।
ਸਾਡੇ ਲੋਕ ਸਭਾ ਦੇ ਉਮੀਦਵਾਰ ਪੱਪੀ ਪਰਾਸ਼ਰ ਜੀ ਦੇ ਨਾਲ ਸਵੇਰ ਤੋਂ ਲੈ ਕੇ ਮੀਟਿੰਗਾਂ ਕਰ ਰਹੇ ਹਾਂ। ਹੁਣ ਆਪਾਂ ਪਿੰਡ ਗੁਰਮ 'ਚ ਖੜ੍ਹੇ ਹਾਂ, ਜਿੱਥੇ ਸ਼ਹੀਦ ਬਾਬਾ ਦੀਪ ਸਿੰਘ ਦਾ ਜਨਮ ਹੋਇਆ, ਇਤਿਹਾਸਕ ਗੁਰਦੁਆਰਾ, ਆਪਾਂ ਉੱਥੇ ਖੜ੍ਹੇ ਹਾਂ। ਅਤੇ ਜਿਹੜਾ ਤੁਸੀਂ ਕਹਿੰਦੇ ਹੋ ਹੁੰਗਾਰਾ ਕਿਵੇਂ ਮਿਲ ਰਿਹਾ, ਤੁਸੀਂ ਪਿੰਡ ਪਿੰਡ ਜਾਂਦੇ ਹੋ ਸਾਡੇ ਨਾਲ, ਆਪਣੇ ਆਪ ਲੋਕ ਆਪ ਮੁਹਾਰੇ, ਸਾਡੀਆਂ ਬੀਬੀਆਂ, ਭੈਣਾਂ, ਨੌਜਵਾਨ, ਬਜ਼ੁਰਗ ਆਪਣੇ ਆਪ ਆ ਰਹੇ ਨੇ। ਉਹਨਾਂ ਦੀ ਇੱਕੋ ਹੀ ਗੱਲ ਆ ਬਈ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਦਿੱਤੇ ਨੇ, ਅਸੀਂ ਉਹਨਾਂ ਨੂੰ ਵੋਟ ਪਾਉਣੀ ਆ, ਕਿਉਂਕਿ ਆਮ ਆਦਮੀ ਪਾਰਟੀ ਤੇ ਲੋਕਾਂ ਨੂੰ ਰੱਬ ਵਾਂਗੂ ਭਰੋਸਾ ਕਰਦੇ ਆ ਵੀ ਜੋ ਇਹ ਕਹਿੰਦੇ ਨੇ, ਜੋ ਇਹ ਕਹਿੰਦੇ ਨੇ। ਦੇਖੋ, ਇੱਕ ਇੱਕ ਗਰੰਟੀ ਲਿੱਤੀ ਆ, ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਸਾਈਨ ਨੇ, ਅਰਵਿੰਦ ਕੇਜਰੀਵਾਲ ਸਾਹਿਬ ਦੇ ਸਾਈਨ ਨੇ, ਇੱਕ ਇੱਕ ਵਾਅਦਾ ਆਮ ਆਦਮੀ ਪਾਰਟੀ ਪੂਰਾ ਕਰ ਰਹੀ ਆ।
ਬਹੁਤ ਕਰਨੀ ਵਾਲੀ ਜਗ੍ਹਾ ਵਾ, ਅੱਜ ਸਾਡੇ ਵੀ ਭਾਗ ਖੁੱਲ੍ਹ ਗਏ ਐਸੀ ਧਰਤੀ ਦੇ ਉੱਤੇ ਅੱਜ ਅਸੀਂ ਖੜ੍ਹੇ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਦੀ ਧਰਤੀ ਤੇ ਖੜ੍ਹੇ ਹਾਂ। ਅੱਜ ਇੱਥੋਂ ਆਸ਼ੀਰਵਾਦ ਮਿਲਿਆ ਵਾ। ਜਨ ਬਾਬੇ ਦਾ ਤਾਂ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਹੀ ਆ, ਪਰ ਜਨਤਾ ਦਾ ਇੱਥੇ ਦੇ ਜਿਹੜੇ ਬਾਬੇ ਦੀ ਧਰਤੀ ਤੇ ਜੰਮਪਲ ਆ, ਉਹ ਵੀ ਸਾਨੂੰ ਆਸ਼ੀਰਵਾਦ ਦੇ ਰਹੇ ਆ ਵੀ ਤੁਸੀਂ ਸਾਡੇ ਹਲਕੇ ਦੀ ਸੇਵਾ ਕਰਿਓ। ਅਸੀਂ ਆ ਮੇਰਾ ਵੀਰ ਸੰਗੋਵਾਲ, ਜਿੰਨੇ ਪਿੰਡ ਸਵੇਰ ਦੇ ਅਸੀਂ ਅੱਠ ਨੌ ਪਿੰਡਾਂ 'ਚ ਜਾ ਚੁੱਕੇ ਹਾਂ, ਇੱਦਾਂ ਹੀ ਭਰਵਾਂ ਹੁੰਗਾਰਾ ਤੇ ਹਰ ਪਿੰਡ ਦੇ ਵਿੱਚੋਂ ਆਸ਼ੀਰਵਾਦ ਮਿਲਦਾ। ਅੱਜ ਆ ਹੁਣ ਤਾਂ ਸਾਡੇ ਸਮਝ ਲਓ ਭਾਗ ਖੁੱਲ੍ਹਣ ਵਾਲੀ ਉਹ ਗੱਲ ਹੋ ਗਈ। ਧੰਨ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਦੇ ਵਿੱਚ ਸੀਸ ਝੁਕਾ ਕੇ ਤੋਂ ਆਸ਼ੀਰਵਾਦ ਲਿਆ।
ਤਾਂ ਲੁਧਿਆਣਾ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਜਿਹੜਾ ਹੈ ਉਹ ਜ਼ੋਰਾਂ ਸ਼ੋਰਾਂ ਦੇ ਨਾਲ ਕੀਤਾ ਜਾ ਰਿਹਾ ਹੈ। ਇਸ ਲੜੀ ਤਹਿਤ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਚੋਣ ਪ੍ਰਚਾਰ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਦੱਸਦੇ ਕਿ ਉਹਨਾਂ ਦੀ ਬੇਟੀ ਤੇ ਉਹਨਾਂ ਦੀ ਧਰਮ ਪਤਨੀ ਦੇ ਵੱਲੋਂ ਲੁਧਿਆਣਾ ਦੇ ਹਲਕਾ ਆਤਮਨਗਰ ਦੇ ਵਿੱਚ ਵਿਧਾਇਕ ਦੇ ਨਾਲ ਮਿਲ ਕੇ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਜਿਹੜੇ ਨੇ ਉਹ ਮੌਜੂਦ ਰਹੇ ਤੇ ਉਹਨਾਂ ਦੇ ਵੱਲੋਂ ਰਾਜਾ ਵੜਿੰਗ ਤੇ ਤਿੱਖੇ ਤੰਜ ਵੀ ਕੱਸੇ ਗਏ।
ਹਾਂਜੀ, ਇਹ ਸਭ ਕੁਲਵੰਤ ਅੰਕਲ ਨੇ ਅਰੇਂਜ ਕੀਤਾ ਸਭ ਕੁਝ। ਤੁਸੀਂ ਦੇਖ ਰਹੇ ਹੋ ਉਹਨਾਂ ਨਾਲ ਕਿੰਨੇ ਹੀ ਲੋਕ ਜੁੜੇ ਆ। ਇਹ ਸਾਰਾ ਉਹਨਾਂ ਦੇ ਕੰਮ ਦੇ ਕਾਰਨ ਹੈ ਤੇ ਆਪਾਂ ਹੁਣ ਡੋਰ ਟੂ ਡੋਰ ਕਰਾਂਗੇ। ਮੈਨੂੰ ਪ- ਪੱਕੀ ਉਮੀਦ ਹੈ ਕਿ ਜਿੱਦਾਂ ਸਾਰੇ ਇਲਾਕਿਆਂ 'ਚ ਸਾਨੂੰ ਬਹੁਤ ਜੋਰਾਂ ਸ਼ੋਰਾਂ ਨਾਲ ਰਿਸਪੌਂਸ ਮਿਲ ਰਿਹਾ, ਇੱਥੇ ਵੀ ਉੱਦਾਂ ਹੀ ਮਿਲੂਗਾ।
ਸਪੈਸ਼ਲੀ ਇਕੱਠੀਆਂ ਉਦੋਂ ਹੁੰਦੀਆਂ ਨੇ ਜਦ ਉਹਨਾਂ ਨੂੰ ਕੰਮ ਜਿਨ੍ਹਾਂ ਦੇ ਪੂਰੇ ਕੀਤੇ। ਇਹ ਪਾਰਟੀ ਨੇ ਮਹਿਲਾਵਾਂ ਦੇ ਕੰਮ ਜਿਹੜੇ ਸੀਗੇ, ਬੱਚਿਆਂ ਨੂੰ ਪ੍ਰੋਪਰ ਐਜੂਕੇਸ਼ਨ ਪਲੱਸ ਵਧੀਆ ਹੈਲਥ ਇਨਫਰਾਸਟਰਕਚਰ ਸਭ ਕੁਝ ਦਿੱਤਾ ਇਹ ਪਾਰਟੀ ਨੇ, ਤਾਂ ਹੀ ਮਹਿਲਾਵਾਂ ਖੜੀਆਂ ਹੋਈਆਂ ਨੇ।
ਅੱਛਾ, ਕੀ ਲੱਗਦਾ ਪਿਆ ਵੀ ਅੱਜ ਵੱਡਾ ਇਕੱਠ ਦੇਖ ਕੇ ਕਿਸ ਤਰ੍ਹਾਂ ਦਾ ਜਿਹੜਾ ਹੁੰਗਾਰਾ ਜਿਹੜਾ ਮਿਲ ਰਿਹਾ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਇਹ ਤੁਹਾਨੂੰ ਇਕੱਠ ਇਕੱਠਾ ਨਹੀਂ ਕੀਤਾ, ਇਹ ਆਪ ਆਏ ਨੇ, ਚੱਲ ਕੇ ਆਏ ਨੇ। ਇਹਨਾਂ ਨੂੰ ਪਤਾ ਲੱਗਿਆ ਕਿ ਅੱਜ ਡੋਰ ਟੂ ਡੋਰ ਹੋਣੇ ਆ, ਆਪ ਆਏ ਨੇ ਤੇ ਆਪ ਸ- ਅੱਗੇ ਹੋ ਹੋ ਕੇ ਮੰਗ ਰਹੇ ਨੇ, ਵੋਟ ਦੇ ਰਹੇ ਨੇ, ਕਹਿ ਰਹੇ ਨੇ ਕਿ ਵੀ ਵੋਟ ਦਿਓ ਸਾਨੂੰ।
ਅਸ਼ੋਕ ਪਰਾਸ਼ਰ ਪੱਪੀ ਜੀ ਦੀ ਜਿਸ ਦਿਨ ਤੋਂ ਟਿਕਟ ਦਾ ਐਲਾਨ ਹੋਇਆ, ਉਸ ਦਿਨ ਤੋਂ ਹੀ ਲੁਧਿਆਣੇ ਸ਼ਹਿਰ ਵਿੱਚ ਬਹੁਤ ਵੱਡਾ ਉਤਸ਼ਾਹ ਹੈ, ਕਿਉਂਕਿ ਉਹ ਸ਼੍ਰੀ ਬਾਲਾ ਜੀ ਮਹਾਰਾਜ ਦੇ ਭਗਤ ਨੇ, ਉਹਨਾਂ ਦੀ ਯਾਤਰਾ ਵੀ ਹਰ ਸਾਲ ਕੱਢਦੇ ਨੇ। ਵੈਸੇ ਵੀ ਇੱਕ ਸਮਾਜ ਸੇਵੀ ਅਤੇ ਨੇਕ ਇਨਸਾਨ ਨੇ, ਜਿਹੜੇ ਕਿ ਲੋਕਾਂ ਦੀ ਸੇਵਾ ਵਿੱਚ ਹਰ ਸਮੇਂ ਮਸ਼ਰੂਫ ਰਹਿੰਦੇ ਨੇ। ਚਾਹੇ ਉਹਨਾਂ ਦੇ ਹਲਕੇ ਦੀ ਆਪਣੀ ਗੱਲ ਕਰੀਏ, ਸਾਡੇ ਪੂਰੇ ਲੋਕ ਸਭਾ ਲੁਧਿਆਣੇ ਹਲਕੇ ਦੀ ਗੱਲ ਕਰੀਏ, ਵਿਕਾਸ ਦੇ ਕੰਮ ਪਿਛਲੇ ਸੱਤਰ ਸਾਲ 'ਚ ਨਹੀਂ ਹੋਏ ਜਿਹੜੇ ਸਿਰਫ ਦੋ ਸਾਲ ਦੇ ਸਮੇਂ ਦੇ ਵਿੱਚ ਹੋਏ ਨੇ। ਆ ਪਿੱਛੇ ਬੀਬੀਆਂ ਦਾ, ਭੈਣਾਂ ਦਾ, ਥੱਲੇ ਨੌਜਵਾਨਾਂ ਦਾ ਇਕੱਠ ਇਸ ਗੱਲ ਦਾ ਪ੍ਰਮਾਣ ਹੈ ਕਿ ਸਾਡਾ ਇਸ ਵਾਰਡ ਦਾ ਇੰਚਾਰਜ ਪ੍ਰਦੀਪ ਪੱਪੂ ਅਤੇ ਮੇਰੀ ਛੋਟੀ ਭੈਣ ਈਸ਼ਾ ਗਰੇਵਾਲ, ਇਹ ਲੋਕਾਂ ਦੀ ਸੇਵਾ ਦੇ ਵਿੱਚ ਮਸ਼ਰੂਫ ਰਹਿੰਦੇ ਨੇ। ਜਦੋਂ ਕੰਮ ਹੁੰਦੇ ਆ ਤਾਂ ਫਿਰ ਵਰਕਰ ਜਾਂ ਵਲੰਟੀਅਰ ਜਾਂ ਲੋਕਾਂ ਤੁਹਾਡੇ ਏਰੀਏ ਦੇ ਲੋਕ ਆਪ ਮੁਹਾਰੇ ਉੱਠ ਕੇ ਆਉਂਦੇ ਨੇ ਵੀ ਸਾਡੀ ਸੇਵਾ ਦੱਸੋ। ਅਤੇ ਇਹਨਾਂ ਨੂੰ ਇਹੀ ਅੱਜ ਬੇਨਤੀ ਕਰਦਾ ਕਿ ਵੱਡੀ ਗਿਣਤੀ 'ਚ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਲੁਧਿਆਣਾ ਸ਼ਹਿਰ ਦੇ ਨਾਲ ਨਾਲ ਵਿਧਾਨ ਸਭਾ ਹਲਕਾ ਆਤਮਨਗਰ ਦੇ ਵਿੱਚੋਂ ਵੱਡੀ ਲੀਡ ਜਿਤਾ ਕੇ ਲੋਕ ਸਭਾ ਭੇਜਣਾ, ਤਾਂ ਜੋ ਸਾਡਾ ਅੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਬਕਾਇਆ ਉਹ ਮਿਲੇ ਅਤੇ ਲੁਧਿਆਣਾ ਸ਼ਹਿਰ ਨੂੰ ਇੱਕ ਪੀ ਜੀ ਆਈ ਵਰਗਾ ਹਸਪਤਾਲ ਮਿਲੇ, ਜਿਵੇਂ ਅਸ਼ੋਕ ਪਰ ਪਰਾਸ਼ਰ ਪੱਪੀ ਜੀ ਨੇ ਵਾਅਦਾ ਕਰਿਆ।
ਲੋਕ ਸਭਾ ਚੋਣਾਂ ਦੌਰਾਨ ਕਾਂਗਰਸ ਪਾਰਟੀ ਦੇ ਵੱਲੋਂ ਲੁਧਿਆਣਾ ਤੋਂ ਉਮੀਦਵਾਰ ਬਣਾਏ ਗਏ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਟਿਕਟ ਮਿਲਣ ਦੇ ਤਿੰਨ ਦਿਨਾਂ ਬਾਅਦ ਲੁਧਿਆਣਾ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਰੋਡ ਸ਼ੋਅ ਕੱਢਿਆ ਗਿਆ। ਦੱਸਦੇ ਕਿ ਇਸ ਦੌਰਾਨ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਵੀ ਉਹਨਾਂ ਦੇ ਨਾਲ ਮੌਜੂਦ ਰਹੀ ਤੇ ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਵਰਕਰਾਂ ਦੇ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਦੱਸਦੇ ਕਿ ਰੋਡ ਸ਼ੋਅ ਕਰਨ ਤੋਂ ਪਹਿਲਾਂ ਰਾਜਾ ਵੜਿੰਗ ਦੇ ਵੱਲੋਂ ਸੰਬੋਧਨ ਵੀ ਕੀਤਾ ਗਿਆ ਸੀ।
लुधियाना की धरती पर आया हूं नतमस्तक होने के लिए, लुधियाना के लोगों को आशीर्वाद प्राप्त करने के लिए। और जिस प्रकार का स्वागत है, लगता है कि लुधियाना के लोग ढेर सारा प्यार देने वाले हैं मेरे को आने वाले दिनों में।
रोड शो है, कैसे रहेगा? रोड शो के लिए क्या प्लान है अभी?
आप भाई रोड शो के प्लान मैं थोड़ी बताऊंगा, वो तो लुधियाना के मेरे प्यार करने वाले और कांग्रेस के कार्यकर्ता और लुधियाना के लोग बताएंगे रोड शो कैसा रहेगा।
ਕਿੰਨੇ ਕਿੰਨੇ ਮੁੱਦਿਆਂ ਲੈ ਕੇ ਸਰ ਗੱਲ ਕਰ ਰਹੇ?
बहुत मुद्दे हैं लुधियाना के, मैं समझता हूँ सबसे बड़ा मुद्दा इंडस्ट्री का मुद्दा है और इसके ऊपर हमें कोई नया ब्लूप्रिंट तैयार करना होगा।
ਜੀ ਜੀ
और पोल्यूशन का, बुड्ढा नाला और तमाम पोल्यूशन का बहुत बड़ा मुद्दा है।
ਜੀ
ये लुधियाना को मैनचेस्टर बनाना है।
ਜੀ।
देश में और दुनिया में लुधियाना का डंका रहा है, लेकिन मेरे को लगता है और काम करने की ज़रूरत है।
ਤੇ ਉਧਰ ਦੰਗਾ ਪੀੜਤਾਂ ਦੇ ਵੱਲੋਂ ਰਾਜਾ ਵੜਿੰਗ ਵੱਲੋਂ ਕੱਢੇ ਗਏ ਰੋਡ ਸ਼ੋਅ ਦਾ ਵਿਰੋਧ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਪੰਜੇ ਦੀ ਤੁਲਨਾ ਤੇ ਨਾਰਾਜ਼ਗੀ ਵੀ ਜਤਾਈ ਗਈ।
ਅੱਜ ਰਾਜਾ ਵੜਿੰਗ ਨੇ ਪਰਸੋਂ ਇਹ ਗੱਲ ਕਹੀ ਇੱਕ, ਇਹ ਗੁਰੂ ਨਾਨਕ ਦਾ ਪੰਜਾ ਹੈ, ਇਹ ਗੁਰੂ ਨਾਨਕ ਦਾ ਪੰਜਾ ਨਹੀਂ। ਅੱਜ ਅਸੀਂ ਕਾਲੀਆਂ ਝੰਡੀਆਂ ਲੈ ਕੇ ਆਏ ਹਾਂ, ਅਸੀਂ ਰਾਜਾ ਵੜਿੰਗ ਦਾ ਵਿਰੋਧ ਕਰ ਰਹੇ ਹਾਂ। Go back. ਅਸੀਂ ਇਹ ਖੜੇ ਹਾਂ, ਆਰਤੀ ਸਿਨੇਮੇ ਦੇ ਕੋਲ ਖੜੇ ਹਾਂ, ਅਸੀਂ ਤੁਹਾਡੇ ਕੋਲ ਖੜੇ ਹਾਂ। ਤੇ ਇਹ ਸਾਰੀ ਜਿਹੜੀ ਕਾਰਵਾਈ ਜਿਹੜੀ ਹੈ, ਇਹ ਕਾਂਗਰਸ ਵੱਲੋਂ ਕੀਤੀ ਹੈ। ਸਾਡੀਆਂ ਉਹ ਬੀਬੀਆਂ ਜਿਹੜੀ ਚੁਰਾਸੀ ਵਿਧਵਾਵਾਂ ਨੇ, ਇਹ ਗੁਰਦੀਪ ਕੌਰ, ਮੇਰੇ ਸਾਥੀ ਸਾਲੇ ਖੜੇ ਨੇ, ਇਹਨਾਂ ਦੇ ਕਿ ਪਰਿਵਾਰ ਵਿੱਚ ਅੱਠ ਅੱਠ ਜੀਆਂ ਦਾ ਕਤਲੇਆਮ ਹੋਇਆ।
ਅੱਜ ਮੈਂ ਰਾਜਾ ਵੜਿੰਗ ਨੂੰ ਇੱਕ ਚੀਜ਼ ਹੋਰ ਕਹਿਣਾ ਚਾਹੁੰਦੀ ਹਾਂ ਕਿ ਰਾਜਾ ਵੜਿੰਗ, ਤੇਰੀ ਵਹੁਟੀ ਕਹਿੰਦੀ ਆ ਕਿ ਇਹ ਗੁਰੂ ਨਾਨਕ ਦਾ ਪੰਜਾ, ਇਸ ਪੰਜੇ ਨੂੰ ਤੁਸੀਂ ਗੁਰੂ ਨਾਨਕ ਦੇ ਪੰਜੇ ਨਾਲ ਮਿਲਾਉਂਦੇ ਹੋ। ਉਹ ਗੁਰੂ ਨਾਨਕ ਦਾ ਪੰਜਾ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਤਾਰਿਆ। ਇਹ ਆਈ ਜਿਹੜਾ ਕਾਫਲਾ ਲੈ ਕੇ ਆ ਰਿਹਾ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ, ਇਹ ਕਾਫਲਾ ਲੁਧਿਆਣੇ ਦਾ ਨਹੀਂ ਹੈਗਾ, ਇਹ ਸਾਰੀਆਂ ਗੱਡੀਆਂ ਬਾਹਰ ਦੀਆਂ ਨੇ। ਰਾਜਾ ਵੜਿੰਗ, ਜੇ ਤੂੰ ਲੁਧਿਆਣੇ ਤੋਂ ਖੜੇ ਤੇ ਤੂੰ ਫਿਰ ਲੁਧਿਆਣੇ ਦਾ ਕਾਫਲਾ ਲੈ ਕੇ ਤੁਰ, ਪਰ ਲੁਧਿਆਣੇ ਦਾ ਕੋਈ ਬੰਦਾ ਇਹਦੇ ਨਾਲ ਨਹੀਂ ਆ। ਇਹ ਸਾਰਾ ਕਾਫਲਾ, ਸਾਰੀਆਂ ਗੱਡੀਆਂ ਬਾਹਰ ਦੀਆਂ ਤੇ ਅਸੀਂ ਇਹਦਾ ਹਰ ਇੱਕ ਹਲਕੇ ਦੇ ਵਿੱਚ ਜਾ ਕੇ ਵਿਰੋਧ ਕਰਾਂਗੇ, ਇਹਦਾ ਅਸੀਂ ਬਾਈਕਾਟ ਕਰਾਂਗੇ।
ਤਾਂ ਰੋਡ ਸ਼ੋਅ ਕਾਰਨ ਜ਼ਿਲ੍ਹੇ ਦੇ ਲੋਕ ਜਿਹੜੇ ਨੇ ਉਹ ਵੀ ਪਰੇਸ਼ਾਨ ਹੋਏ। ਟ੍ਰੈਫਿਕ ਦੇ ਵਿੱਚ ਫਸੇ ਲੋਕਾਂ ਦੇ ਵੱਲੋਂ ਕਈ ਸਵਾਲ ਖੜੇ ਕੀਤੇ ਗਏ। ਲੋਕਾਂ ਨੇ ਪ੍ਰਸ਼ਾਸਨ ਪ੍ਰਤੀ ਵੀ ਨਾਰਾਜ਼ਗੀ ਜਤਾਈ, ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਰੋਡ ਤੇ ਚੋਣ ਪ੍ਰਚਾਰ ਜਿਹੜਾ ਹੈ ਉਹ ਨਹੀਂ ਹੋਣਾ ਚਾਹੀਦਾ, ਇਸ ਦੇ ਨਾਲ ਆਮ ਲੋਕ ਜਿਹੜੇ ਨੇ ਉਹ ਪ੍ਰਭਾਵਿਤ ਹੁੰਦੇ ਨੇ।
ਮੈਟਰ ਕੋਈ ਨਹੀਂ ਹੈਗਾ, ਤੁਸੀਂ ਸਾਰੇ ਪਾਸੇ ਮੀਡੀਆ ਵਾਲੇ ਮਾਰ ਕੇ ਦੇਖੋ ਜਾਮ ਕਿੰਨਾ ਲੱਗਾ ਹੋਇਆ। ਹੁਣ ਉਹਦਾ ਜੇ ਕਹੀਏ ਸਮਰਾਲਾ ਚੌਂਕ ਆ, ਇੱਥੇ ਪੁਲਿਸ ਵਾਲੇ ਇੱਕ ਇੱਕ ਮਿੰਟ 'ਚ ਚਲਾਨ ਕਰਦੇ ਆ, ਕਿਸੇ ਨੂੰ ਰੁਕਣ ਨਹੀਂ ਦੇ ਰਹੇ। ਉਹ ਅੱਜ ਦਾ ਤੁਸੀਂ ਹਾਲ ਦੇਖੋ, ਦੋ ਘੰਟੇ ਤੋਂ ਜਾਮ ਲੱਗਾ ਹੋਇਆ, ਕੋਈ ਕਿਸੇ ਪਾਸੇ ਰਸਤਾ ਨਹੀਂ, ਕਰੇਨਾ ਲਾ ਕੇ ਜਾਮ ਕੀਤਾ ਹੋਇਆ ਰਸਤਾ।
ਤੁਸੀਂ ਕਿੰਨੀ ਦੇਰ ਤੋਂ ਫਸੇ ਹੋਏ ਹੋ?
ਅਸੀਂ ਦੋ ਘੰਟੇ ਤੋਂ ਫਸੇ ਹੋਏ ਆ ਪਿੱਛੇ, ਅਸੀਂ ਵਰਤਮਾਨ ਦੇ ਪਿੱਛੇ।
ਅੱਜ ਰੈਲੀ ਹੈਗੀ ਹੈ ਆਮ ਆਦਮੀ
ਭਾਜੀ, ਰੈਲੀ ਹੈਗੀ ਹੈ, ਰੈਲੀ ਜਿੱਥੇ ਮਰਜ਼ੀ ਕਰੋ, ਕਿਤੇ ਹੋਰ ਜਗ੍ਹਾ ਲੈ ਕੇ ਪਰਮਿਸ਼ਨ ਲੈ ਕੇ ਕਰੋ। ਇਹ ਕਿਹਨੇ ਪਰਮਿਸ਼ਨ ਦਿੱਤੀ? ਉੱਦਾਂ ਕਹਿੰਦੇ ਆਪਾਂ ਟ੍ਰੈਫਿਕ ਨੂੰ ਚਲਾਉਂਦੇ ਪਏ ਆ, ਸਾਰਾ ਕੰਟਰੋਲ ਕਰ ਰਹੇ। ਮੇਨ ਚੌਂਕ ਹੈ, ਮੇਨ ਚੌਂਕ, ਸੱਤ ਸੜਕਾਂ ਜਾ ਰਹੀਆਂ ਨੇ।
ਇਹਨਾਂ ਦਾ ਪਲਾਨ ਹੀ ਪਹਿਲਾਂ ਹੀ ਰੋਡ ਸ਼ੋਅ ਰੋਡ ਤੋਂ ਕੱਢਣਾ ਸੀ।
ਸਾਰੇ ਰੋਡ ਸ਼ੋਅ ਨਾਲ ਪਬਲਿਕ ਪਰੇਸ਼ਾਨ ਹੋਵੇ, ਦੋ ਘੰਟੇ ਕਿਸੇ ਨੇ ਪਹੁੰਚਣਾ, ਕਿਤੇ ਪਹੁੰਚਣਾ, ਅਗਲਾ ਤਾਂ ਪਰੇਸ਼ਾਨ ਹੋ ਗਿਆ ਨਾ।
ਕੀ ਪਰੇਸ਼ਾਨੀ ਆਈ ਤੁਹਾਨੂੰ?
ਪਰੇਸ਼ਾਨੀ ਇਹੀ ਹੈ ਜੀ, ਟ੍ਰੈਫਿਕ ਦਾ ਜਾਮ ਕੀਤਾ ਪਿਆ ਇਹਨਾਂ ਨੇ।
ਕਿਹੜੇ ਚੌਂਕ ਦੇ ਵਿੱਚ ਹੋ ਤੁਸੀਂ?
ਸਮਰਾਲਾ ਸਮਰਾਲਾ ਚੌਂਕ 'ਚ ਹੈ।
ਕਿੱਧਰੋਂ ਘੁੰਮ ਕੇ ਆਏ ਹੋ ਤੁਸੀਂ?
ਮੈਂ ਜੀ ਇੱਧਰੋਂ ਪਹਿਲਾਂ ਗਿਆ, ਫਿਰ ਦੁਬਾਰਾ ਉੱਧਰੋਂ ਬਾਹਰੋਂ ਦੀ ਘੁੰਮ ਕੇ ਮੋਤੀ ਨਗਰ ਰਸਤੇ ਆਇਆ ਜੀ।
ਕਿੰਨਾ ਮਤਲਬ ਟਾਈਮ ਲੱਗਿਆ ਤੁਹਾਨੂੰ, ਸਮਾਂ ਕਿੰਨਾ ਲੱਗਿਆ ਇੱਥੇ?
ਇੱਕ ਘੰਟਾ ਲੱਗਿਆ ਜੀ।
ਠੀਕ ਹੈ।
ਅਸੀਂ ਕਹਿਣਾ ਚਾਹੁੰਦੇ ਆ, ਇਹਦੇ ਪਿੱਛੇ ਜਾਮ ਬਹੁਤ ਲੱਗਿਆ ਹੋਇਆ। ਜਿਹੜੀ ਆ ਰੈਲੀ ਕੀਤੀ ਗਈ ਆ, ਪਬਲਿਕ ਨੂੰ ਕਿਉਂ ਖਰਾਬ ਕਰ ਰਹੇ ਹੋ, ਕਿਉਂ ਪਰੇਸ਼ਾਨ ਕਰ ਰਹੇ ਹੋ? ਕੋਈ ਕਹਿ ਨੂੰ ਜਾ ਰਿਹਾ, ਕੋਈ ਕਹਿ ਨੂੰ ਜਾ ਰਿਹਾ। ਇਹ ਦਿਲ ਦੀ ਧੜਕਣ ਹੈ ਲੁਧਿਆਣੇ ਸ਼ਹਿਰ ਦੀ। ਕਾਂਗਰਸ ਹੋਵੇ, ਜਿਹੜੀ ਮਰਜ਼ੀ ਹੋਵੇ, ਥੋੜੀ ਆ ਯਾਰ, ਕਿਸੇ ਨੂੰ ਪਰੇਸ਼ਾਨ ਕਰੋਗੇ ਤੁਸੀਂ ਲੋਕ? ਪਰੇਸ਼ਾਨ ਕਰਨੀ ਹੈ, ਦਾਣਾ ਮੰਡੀ ਚਲੇ ਜਾਓ, ਉੱਥੇ ਕਿੱਡੀ ਵੱਡਾ ਗਰਾਊਂਡ ਆ, ਉੱਥੇ ਕਰੋ। ਇਹ ਥੋੜੀ ਵੀ ਇੱਥੇ ਖਰਾਬ ਕਰੋਗੇ ਤੁਸੀਂ, ਪਰੇਸ਼ਾਨ ਕਰੋਗੇ ਕਿਸੇ ਨੂੰ।
ਉਧਰ ਰਾਏਕੋਟ ਸ਼ਹਿਰ ਵਿਖੇ ਨਗਰ ਕੌਂਸਲ ਪ੍ਰਧਾਨ ਸੁਦਰਸ਼ਨ ਜੋਸ਼ੀ ਦੀ ਅਗਵਾਈ ਹੇਠ ਹੋਈ ਸ਼ਹਿਰ ਵਾਸੀਆਂ ਦੀ ਭਰਵੀਂ ਮੀਟਿੰਗ ਦੌਰਾਨ ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਮੌਜੂਦ ਰਹੇ ਤੇ ਮੀਟਿੰਗ ਦੌਰਾਨ ਡਾਕਟਰ ਅਮਰ ਸਿੰਘ ਦੇ ਵੱਲੋਂ ਬਤੌਰ ਸਾਂਸਦ ਕਰਵਾਏ ਗਏ ਕੰਮਾਂ ਦਾ ਲੇਖਾ ਜੋਖਾ ਜਿਹੜਾ ਹੈ ਉਹ ਸ਼ਹਿਰ ਵਾਸੀਆਂ ਦੇ ਅੱਗੇ ਰੱਖਿਆ ਗਿਆ ਤੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਵੱਧ ਤੋਂ ਵੱਧ ਵੋਟ ਪਾਉਣ ਦੀ ਅਪੀਲ ਵੀ ਕੀਤੀ ਗਈ।
ਮੈਂ ਤੇਰਾਂ ਪਿੰਡਾਂ 'ਚ ਗਿਆ, ਹੁਣ ਰਾਏਕੋਟ ਸ਼ਹਿਰ ਦੀ ਮੀਟਿੰਗ ਆ। ਤੁਸੀਂ ਮੇਰੇ ਖਿਆਲ ਆਪ ਕਈ ਪਿੰਡ ਪਿੰਡਾਂ 'ਚ ਰਹੇ ਹੋ। ਮੇਰੀ ਆਸ ਤੋਂ ਵੀ ਜ਼ਿਆਦਾ, ਇੰਨਾ ਜ਼ਿਆਦਾ ਜੋਸ਼ ਹੈ ਰਾਏਕੋਟ ਦੇ ਪਿੰਡਾਂ 'ਚ ਔਰ ਰਾਏਕੋਟ ਸ਼ਹਿਰ 'ਚ। ਹਰ ਨਾਗਰਿਕ, ਹਰ ਆਦਮੀ ਕਹਿ ਰਿਹਾ ਕਿ ਅਸੀਂ ਡਾਕਟਰ ਅਮਰ ਸਿੰਘ ਤੋਂ ਇਲਾਵਾ ਕਿਸੇ ਨੂੰ ਵੋਟ ਨਹੀਂ ਪਾਉਣੀ, ਕਾਂਗਰਸ ਪਾਰਟੀ ਤੋਂ ਇਲਾਵਾ ਕਿਸੇ ਨੂੰ ਵੋਟ ਨਹੀਂ ਪਾਉਣੀ ਆ। ਮੇਰਾ ਤਾਂ ਅੱਜ ਮਨ ਖੁਸ਼ ਹੋ ਗਿਆ, ਤਬੀਅਤ ਖੁਸ਼ ਹੋ ਗਈ ਔਰ ਮੈਂ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਰਾਏਕੋਟ ਦੇ ਲੋਕ ਮੈਨੂੰ ਐਡਾ ਵੱਡਾ ਅਸ਼ੀਰਵਾਦ ਦੇਣ ਲਈ ਤਿਆਰ ਨੇ, ਮਾਨਸਿਕ ਰੂਪ ਤੇ ਤਿਆਰ ਨੇ। ਮੈਨੂੰ ਯਕੀਨ ਹੈ ਕਿ ਇੱਕ ਜੂਨ ਨੂੰ ਪੂਰੀਆਂ ਵੋਟਾਂ ਪਾ ਕੇ ਮੈਨੂੰ ਬਹੁਤ ਵੱਡੀ ਲੀਡ ਆ ਰਾਏਕੋਟ ਤੋਂ ਜਿਤਾਉਣਗੇ।
ਅਸੀਂ ਜੋ ਅੱਜ ਜਲਸਾ ਹੋਇਆ, ਅਸੀਂ ਡਾਕਟਰ ਅਮਰ ਸਿੰਘ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਦੋ ਤਿੰਨ ਤਰੀਕ ਤੋਂ ਡੋਰ ਟੂ ਡੋਰ ਸਾਰੇ ਕੌਂਸਲਰ ਮਿਲ ਕੇ ਕੱਢਾਂਗੇ ਤੇ ਡਾਕਟਰ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ।
ਆਜੋ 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 ਆਜੋ।
ਤਾਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਵੀ ਪ੍ਰਚਾਰ ਜਿਹੜਾ ਹੈ ਉਹ ਲਗਾਤਾਰ ਜਾਰੀ ਹੈ। ਬੀਜੇਪੀ ਦੇ ਹੱਕ ਦੇ ਵਿੱਚ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਦੱਸਦੇ ਕਿ ਚੋਣਾਂ ਤੋਂ ਪਹਿਲਾਂ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਨਾਨਕਸਰ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਏ, ਜਿੱਥੇ ਉਹਨਾਂ ਦੇ ਵੱਲੋਂ ਅਸ਼ੀਰਵਾਦ ਜਿਹੜਾ ਹੈ ਉਹ ਹਾਸਲ ਕੀਤਾ ਗਿਆ। ਦੱਸਦੇ ਕਿ ਉਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਸੰਬੋਧਨ ਵੀ ਕੀਤਾ ਗਿਆ ਤੇ ਬੀਜੇਪੀ ਦਾ ਸਾਥ ਦੇਣ ਦੀ ਅਪੀਲ ਉਹ ਲੋਕਾਂ ਨੂੰ ਕਰਦੇ ਨਜ਼ਰ ਆਏ।
ਤਾਂ ਰੁਖ ਕਰ ਲੈਂਦੇ ਅਗਲੀ ਖਬਰ ਦਾ। ਉਧਰ ਮਜ਼ਦੂਰ ਦਿਵਸ ਵਾਲੇ ਦਿਨ ਭਿਆਨਕ ਹਾਦਸਾ ਵਾਪਰਿਆ। ਦੱਸਦੇ ਕਿ ਜਸਪਾਲ ਬਾਂਗਰ ਵਿਖੇ ਇੱਕ ਫੈਕਟਰੀ ਦੇ ਵਿੱਚ ਬੋਇਲਰ ਲੀਕ ਹੋਇਆ, ਜਿਸ ਕਾਰਨ ਮਿਹਨਤ ਮਜ਼ਦੂਰੀ ਕਰਦੇ ਸਮੇਂ ਇੱਕ ਮਜ਼ਦੂਰ ਦੀ ਮੌਤ ਹੋਈ ਹੈ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਫੈਕਟਰੀ ਪ੍ਰਤੀ ਰੋਸ ਜਿਹੜਾ ਹੈ ਉਹ ਜਤਾਇਆ ਗਿਆ।
मरने के बाद दो जने यहाँ पे जले, एक जने बचे, मेरे पापा डेड कर गए हैं।
आप कहाँ रहते हैं?
ना मैं यहाँ पे करमजीत नगर रहता हूँ, गली नंबर दो में। यहाँ पे ना बाऊ पहुँचा है, ना मैनेजर पहुँचा है, कोई कंपनी का वहाँ नहीं पहुँचा।
हॉस्पिटल में कौन एडमिट करवाया?
हॉस्पिटल में सिर्फ बंदे गए थे, बंदे एडमिट करा के चले आए।
ये तो नाइट ड्यूटी आया बंदा यार।
अच्छा, कुछ तो पता लगा होगा फैक्ट्री में जैसे इतने अ, मतलब हादसा हुआ है, एक मृत्यु हो गई, दो घायल हैं, काफी लोग जुटे हुए हैं, पता पता तो लगा होगा कुछ, कैसे कैसे जख्मी हो गए?
ਤਾਂ ਜ਼ਿਲ੍ਹੇ ਦੇ ਵਿੱਚ ਚੋਰਾਂ ਦੇ ਹੌਸਲੇ ਵੀ ਬੁਲੰਦ ਨੇ, ਆਏ ਦਿਨ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ। ਦੱਸਦੇ ਕਿ ਲੁਧਿਆਣਾ ਦੇ ਸ਼ਿਮਲਾਪੁਰੀ ਸਥਿਤ ਗੁਰੂ ਗੋਬਿੰਦ ਸਿੰਘ ਨਗਰ ਬਰੋਟਾ ਰੋਡ ਵਿਖੇ ਵੀ ਮੁਹੱਲੇ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਚੋਰੀਆਂ ਜਿਹੜੀਆਂ ਨੇ ਉਹ ਲਗਾਤਾਰ ਹੁੰਦੀਆਂ ਆ ਰਹੀਆਂ ਨੇ ਤੇ ਅੱਜ ਲੋਕਾਂ ਦੇ ਵੱਲੋਂ ਇੱਕ ਚੋਰ ਨੂੰ ਦਿਨ ਦਿਹਾੜੇ ਫੜਿਆ ਗਿਆ। ਦੱਸਦੇ ਕਿ ਲੋਕਾਂ ਦੇ ਵੱਲੋਂ ਉਸ ਦੀ ਛਿੱਤਰ ਪਰੇਡ ਵੀ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਉਸ ਨੂੰ ਪੁਲਿਸ ਦੇ ਹਵਾਲੇ ਵੀ ਕੀਤਾ ਗਿਆ।
ਉਹ ਸਵੇਰੇ ਸਾਨੂੰ ਇੰਟੀਮੇਸ਼ਨ ਮਿਲੀ ਸੀ, ਮੇਰੀ ਪੁਲਿਸ ਗਈ ਸੀਗੇ ਬਰੋਟਾ ਰੋਡ ਤੋਂ। ਉਹ ਬੰਦਾ ਐਕਚੁਅਲੀ ਕੀ ਹੈ, ਇਸ ਵੇਲੇ ਉਹਦਾ ਦਿਨੇਸ਼ ਕੁਮਾਰ ਨਾਂ ਦੱਸ ਰਿਹਾ ਇਸ ਵੇਲੇ ਉਹ ਦਿਨੇਸ਼ ਕੁਮਾਰ ਉਰਫ ਕਾਕਾ, ਪੁੱਤਰ ਰਾਜ ਕੁਮਾਰ, ਇਹ ਡਾਬਾ ਰੋਡ 'ਤੇ ਰਹਿੰਦਾ ਪੰਮੇ ਦੀ ਦੁਕਾਨਾਂ ਦੇ ਵਿੱਚ। ਫਿਲਹਾਲ ਤਾਂ ਇਹਨੇ ਨਸ਼ਾ ਕੀਤਾ ਹੋਇਆ, ਕੋਈ ਦੱਸਣ ਦੇ ਯੋਗ ਨਹੀਂ ਹੈ। ਬਾਅਦ 'ਚ ਨਸ਼ਾ ਥੋੜ੍ਹਾ ਡਾਊਨ ਹੋਣ ਤੋਂ ਬਾਅਦ ਡਿਟੇਲ ਪੁੱਛਗਿੱਛ ਕਰਾਂਗੇ, ਜੋ ਵੀ ਕਾਰਵਾਈ ਸਾਹਮਣੇ ਆਈ ਦੱਸਾਂਗੇ।
ਤੇ ਸਰ, ਤੁਹਾਡੇ ਇਸ ਇਲਾਕੇ ਦੇ ਵਿੱਚ ਲਗਾਤਾਰ ਪੰਜਵੀਂ ਚੋਰੀ ਹੈ ਔਰ ਅੱਜ ਦਿਨ ਦਿਹਾੜੇ ਅੰਦਰ ਵੜਿਆ, ਕੀ ਲੱਗਦਾ ਨਹੀਂ ਕਿ ਜਿਹੜੀ ਸਖਤਾਈ ਵਧਣੀ ਚਾਹੀਦੀ?
ਨਹੀਂ, ਚੋਰੀ ਹੋਈ ਹੈ ਤਾਂ ਟਰੇਸ ਵੀ ਨਾਲ ਦੀ ਨਾਲ ਕਰ ਰਹੇ ਨੇ, ਮੁਕੱਦਮਾ ਦਰਜ ਟਰੇਸ ਵੀ ਕਰ ਲਏ ਨੇ, ਇਹਨੂੰ ਵੀ ਟਰੇਸ ਕਰ ਲਾਂਗੇ ਜੀ। ਚੋਰੀ ਪੁਲਿਸ ਦਾ ਕੰਮ ਤਾਂ ਟਰੇਸ ਕਰਨਾ ਨਾ ਜੀ। ਠੀਕ ਹੈ, ਐਫਰਟ ਕਰ ਰਹੇ ਨੇ, ਕੋਈ ਮੁਕੱਦਮਾ ਆਪਣਾ ਅਨਟਰੇਸ ਨਹੀਂ, ਜਿੰਨੇ ਚੋਰੀ ਹੋਏ ਨੇ ਅਸੀਂ ਟਰੇਸ ਕੀਤੇ ਨੇ, ਬਾਕੀ ਲੱਗੇ ਨੇ ਜੇ ਹੋਰ ਹੋਊ ਉਹ ਵੀ ਟਰੇਸ ਕਰਾਂਗੇ।
ਜਾਣ ਤੋਂ ਪਹਿਲਾਂ ਇੱਕ ਵਾਰ ਫਿਰ ਨਜ਼ਰ ਪਾ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼, ਮੁੜ ਸ਼ੁਰੂ ਹੋਈ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਖੰਨਾ ਪਹੁੰਚੀ ਯਾਤਰਾ, ਖੰਨਾ ਦੇ ਵਿੱਚ ਲੋਕਾਂ ਨੇ ਕੀਤਾ ਭਰਵਾਂ ਸਵਾਗਤ। ਰਾਏਕੋਟ ਵਿਖੇ ਅਕਾਲੀ ਦਲ ਦੇ ਵੱਲੋਂ ਵਿਸ਼ੇਸ਼ ਸਮਾਗਮ, ਨਵਨਿਯੁਕਤ ਅਹੁਦੇਦਾਰਾਂ ਦਾ ਕੀਤਾ ਗਿਆ ਸਨਮਾਨ। ਜ਼ਿਲ੍ਹਾ ਪ੍ਰਧਾਨ ਗੁਰਚਰਨ ਸਿੰਘ ਗਰੇਵਾਲ ਰਹੇ ਮੌਜੂਦ। ਗਰੇਵਾਲ ਤੇ ਇੰਚਾਰਜ ਸੰਧੂ ਨੇ ਸੌਂਪੇ ਨਿਯੁਕਤੀ ਪੱਤਰ। ਆਪ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ ਵੀ ਚੋਣ ਪ੍ਰਚਾਰ ਲਗਾਤਾਰ ਜਾਰੀ, ਵੱਖ-ਵੱਖ ਹਲਕਿਆਂ ਦਾ ਕੀਤਾ ਦੌਰਾ, ਆਪ ਸਰਕਾਰ ਦੀ ਕਾਰਗੁਜ਼ਾਰੀ ਦੀ ਕੀਤੀ ਸ਼ਲਾਘਾ, ਲੋਕਾਂ ਨੂੰ ਵੱਧ ਤੋਂ ਵੱਧ ਵੋਟ ਪਾਉਣ ਦੀ ਕੀਤੀ ਅਪੀਲ।
ਲੋਕ ਸਭਾ ਚੋਣਾਂ ਦੇ ਲਈ ਹੌਟ ਸੀਟ ਬਣਿਆ ਲੁਧਿਆਣਾ। ਰੋਡ ਸ਼ੋਅ ਕਰਨ ਦੇ ਲਈ ਲੁਧਿਆਣਾ ਪਹੁੰਚੇ ਰਾਜਾ ਵੜਿੰਗ। ਕਾਂਗਰਸ ਉਮੀਦਵਾਰ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਪਤਨੀ ਅੰਮ੍ਰਿਤਾ ਵੜਿੰਗ ਵੀ ਰਹੀ ਮੌਜੂਦ। ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਵਰਕਰਾਂ ਦੇ ਵੱਲੋਂ ਸਵਾਗਤ। ਫਿਲਹਾਲ ਲੁਧਿਆਣਾ ਖਬਰਨਾਮਾ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।